ਮੇਰਾ ਨਾਮ ਐਚ ਪੀ ਐਸ ਚਾਵਲਾ, ਸਟਾਰ ਕਾਰਜ਼ ਦਾ ਅਸੀਂ ਡਾਇਰੈਕਟਰ ਹਾਂ, ਮੈਂ ਤੇ ਗੁਰਸਿਮਰਨ। ਵਿਕਾਸ ਸਰ ਸਾਡੇ ਨੈਸ਼ਨਲ ਹੈੱਡ ਹੈ ਫॉर H D F C bank. ਸਾਡੇ ਨਾਲ ਰਿਲੇਸ਼ਨ ਹੈ ਬੈਂਕ ਨਾਲ ਅਰਾਊਂਡ ਫਰੋਮ twenty one years. ਤੇ ਅਸੀਂ ਪਹਿਲੇ ਆਲਰੇਡੀ ਇਹ ਬਿਜ਼ਨਸ ਕਰ ਰਹੇ ਸੀਗੇ, E S I road Kochhar market ਸਾਡਾ showroom C, but now we have shifted here. ਇਹਦੇ 'ਚ ਵੱਡਾ ਸੈਟਅਪ ਕਰਕੇ ਅਸੀਂ cars, car detailing, loans, insurance, ਸਾਰਾ ਬਿਜ਼ਨਸ ਅਸੀਂ ਇੱਥੋਂ ਹੈਂਡਲ ਕਰਾਂਗੇ ਹੁਣ।
ਇਹ ਅ, ਬਸੰਤ ਸਿਟੀ ਚੌਂਕ ਹੈ ਜੀ, ਆਗਾਜ਼ ਹੋਟਲ ਦੇ ਨਾਲ, ਬਸੰਤ ਸਿਟੀ ਚੌਂਕ ਦੇ ਵਿੱਚ ਦਾਦ ਵਾਲੀ ਰੋਡ ਤੇ।
ਹਰਿੰਦਰ ਜੀ, ਕਿਸ ਤਰ੍ਹਾਂ ਦੀ ਜਿਹੜੀ ਡੀਲਿੰਗ ਰਹੇਗੀ ਕਾਰਾਂ ਨੂੰ ਲੈ ਕੇ ਤੇ ਲੋਕ ਤੁਹਾਡੇ ਤੋਂ ਕਾਰਾਂ ਕਿਉਂ ਖਰੀਦਣ, ਉਹਦੇ ਬਾਰੇ ਵੀ ਦੱਸ ਦਿਓ।
ਮੈਂ ਗੁਰਸਿਮਰਨ ਨੂੰ ਕਹਾਂਗਾ ਕਾਰਸ ਵਾਸਤੇ ਥੋੜੀ ਜ਼ਿਆਦਾ ਡਿਟੇਲਸ ਦੱਸੇਗਾ।
ਮੇਰਾ ਨਾਮ ਗੁਰਸਿਮਰਨ ਸਿੰਘ ਹੈ ਜੀ, ਮੈਨੇਜਿੰਗ ਡਾਇਰੈਕਟਰ ਹਾਂ ਨਾਲ ਜੀ ਸਟਾਰ ਕਾਰਸ 'ਚ। ਅਸੀਂ ਸਰ ਬੇਸਿਕਲੀ ਸਾਡਾ ਜੋ ਵਿਜ਼ਨ ਹੈ, ਲੁਧਿਆਣਾ ਜਾਂ ਪੰਜਾਬ ਦੇ ਵਿੱਚ ਜਿਹੜੀ ਵੀ ਅਸੀਂ ਸਾਡੇ ਕਸਟਮਰਸ ਨੇ, ਉਹਨਾਂ ਨੂੰ ਸਰਟੀਫਾਈਡ ਕਾਰਸ ਜਿਹੜੇ ਅਸੀਂ ਦੇ ਸਕੀਏ, ਉਹਨਾਂ ਨੂੰ ਉਹ ਟਰਸਟ ਦੇ ਸਕੀਏ ਜੋ ਨਾਰਮਲੀ ਕਈ ਵਾਰ ਉਹਨਾਂ ਨੂੰ ਹਿਚਕਿਚਾਹਟ ਹੁੰਦੀ ਹੈ ਯੂਜ਼ਡ ਕਾਰ ਲੈਣ ਦੇ ਵਿੱਚ। ਹਰ ਕਾਰ ਸਾਡੀ ਨਾਨ ਐਕਸੀਡੈਂਟਲ ਸਰਟੀਫਿਕੇਟ ਦੇ ਨਾਲ ਆਉਂਦੀ ਹੈ। ਪੰਜ ਡੇ ਮਨੀ ਬੈਕ ਗਾਰੰਟੀ ਦਿੰਦੇ ਹਾਂ ਜੀ ਅਸੀਂ ਆਪਣੀ ਹਰ ਕਾਰ ਦੇ ਨਾਲ। ਜੇ ਸਾਡੀ ਕਾਰ ਐਕਸੀਡੈਂਟਲ ਹੈ, ਉਹਦਾ ਮੀਟਰ ਬੈਕ ਹੈ ਜਾਂ ਉਹਦੇ 'ਚ ਕੋਈ ਹੋਰ ਫਾਈਨੈਂਸ਼ੀਅਲ ਡਾਕੂਮੈਂਟ ਦਾ ਕੋਈ ਇਸ਼ੂ ਹੈ, ਤਾਂ ਅਸੀਂ ਤੁਹਾਨੂੰ ਪੰਜ ਡੇ ਦੇ ਅੰਦਰ ਫੁੱਲ ਮਨੀ ਰਿਟਰਨ ਕਰਦੇ ਹਾਂ।
ਤੁਸੀਂ ਜਦੋਂ ਸੇਲ ਪਰਚੇਸ ਕਰਦੇ ਹੋ, ਤੁਸੀਂ ਖੁਦ ਦੇ ਤੌਰ ਤੇ ਵੀ ਕੁਝ ਚੈੱਕ ਕਰਦੇ ਹੋ?
ਸਾਡੀ ਸਰ ਸਾਰੀ ਟੀਮ ਐਕਸਪਰਟ ਟੀਮ ਹੈ ਜਿਹੜੀ ਇਹਨੂੰ ਸਰਟੀਫਾਈ ਕਰਦੀ ਹੈ। ਇਹ ਸਰਟੀਫਾਈਡ ਸਟਾਕ ਹੈ। ਇੱਕ ਸੌ ਇਕੱਈ ਕੁਆਲਿਟੀ ਚੈੱਕਸ ਹੁੰਦੇ ਆ ਹਰ ਕਾਰ ਦੇ। ਉਹਨੂੰ ਸਰਟੀਫਾਈ ਇੰਜੀਨੀਅਰ ਕਰੇਗਾ, ਉਹ ਤੇ ਸਰਟੀਫਾਈਡ ਲਿਖੇਗਾ, ਫਿਰ ਕਾਰ ਸਟਾਕ 'ਚ ਆਏਗੀ, ਅਦਰਵਾਈਜ਼ ਡਿਸਪਲੇ ਤੇ।
ਵਹੀਕਲ ਦਾ ਤੁਸੀਂ ਸੇਲ ਡੀਲਿੰਗ ਕਰਦੇ?
Sorry sir?
ਕਿਹੜੀ ਕਿਹੜੀ ਵਹੀਕਲ ਦਾ ਡੀਲਿੰਗ ਕਰਦੇ?
ਕਿਹੜੀ ਕਿਹੜੀ cars deal? All car sir, multi brand showroom ਹੈ ਸਾਡਾ। ਤੁਹਾਡੇ ਕੋਲ ਇੱਥੇ ਮਾਰੂਤੀ ਤੋਂ ਲੈ ਕੇ ਮਰਸੀਡੀਜ਼, ਲੈਂਬੋਰਗਿਨੀ ਤੱਕ ਹਰ ਡੀਲ ਮਿਲੇਗੀ ਤੁਹਾਨੂੰ, ਨਿਊ ਕਾਰ ਵੀ ਔਰ ਯੂਜ਼ਡ ਕਾਰ।
ਜਿਵੇਂ ਤੁਸੀਂ ਅਹ, ਲੰਬੇ ਸਮੇਂ ਤੋਂ ਇਸ ਇੰਡਸਟਰੀ ਨਾਲ ਜੁੜੇ ਹੋਏ ਹੋ, ਕਾਰ ਸੇਲ ਪਰਚੇਸ ਦੇ ਵਿੱਚ ਕਿਹੜੀਆਂ ਦਿੱਕਤਾਂ ਆਈਆਂ ਸੀਗੀਆਂ ਤੇ ਤੁਸੀਂ ਉਸ ਸਮੇਂ ਫੇਸ ਕੀਤੀਆਂ ਤੇ ਹੁਣ ਉਹਦਾ ਕਿਸ ਤਰ੍ਹਾਂ ਹੱਲ ਕਰਨ ਜਾ ਰਹੇ ਹੋ?
ਦਿੱਕਤਾਂ ਸਰ, ਇਹ ਅਨਆਰਗੇਨਾਈਜ਼ ਸੈਕਟਰ ਸੀਗਾ ਪਹਿਲਾਂ। ਜਿਵੇਂ ਜਦੋਂ ਅਸੀਂ ਇਹਨੂੰ ਸ਼ੋਰੂਮ 'ਚ ਲੈ ਕੇ ਆਏ, ਕਨਸੈਪਟ 'ਚ ਲੈ ਕੇ ਆਏ, ਥੋੜਾ ਜਿਹਾ ਉਦੋਂ ਇਨੀਸ਼ੀਅਲੀ ਸੀਗਾ ਹਿਕਅਪਸ, ਬਟ ਹੌਲੀ ਹੌਲੀ ਕਸਟਮਰ ਵੀ ਸਮਝ ਗਏ ਕਿ ਹਾਂ ਕਿ ਨਹੀਂ, ਸਾਨੂੰ ਸਰਟੀਫਾਈਡ ਕਾਰ ਚਾਹੀਦੀ ਹੈ, ਵੀ ਸਾਨੂੰ ਵਾਰੰਟੀ ਚਾਹੀਦੀ ਹੈ। ਪਹਿਲਾਂ ਕੋਈ ਮੰਗਦਾ ਹੀ ਨਹੀਂ ਸੀ ਜੀ। ਤੁਸੀਂ ਵੀ ਕਾਰ ਲੈਣ ਜਾਂਦੇ ਸੀ, ਤੁਸੀਂ ਦੇਖਦੇ ਸੀ, ਠੀਕ ਹੈ ਯਾਰ, ਮੈਂ ਕਾਰ ਚੈੱਕ ਕਰ ਲਈ, ਓਕੇ। ਹੁਣ ਹਰ ਬੰਦਾ ਕਹਿੰਦਾ ਮੈਨੂੰ ਵਾਰੰਟੀ ਵੀ ਚਾਹੀਦੀ ਹੈ, ਜਿਵੇਂ ਮੈਂ ਨਿਊ ਕਾਰ ਲੈ ਰਿਹਾ, ਮੈਨੂੰ ਹਰ ਚੀਜ਼ ਉਹਦਾ ਸਰਟੀਫਿਕੇਸ਼ਨ ਚਾਹੀਦੀ ਹੈ। ਉਹ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ ਕਸਟਮਰ ਨੂੰ।
ਤੇ ਕੋਈ ਵਾਰੰਟੀ ਗਾਰੰਟੀ ਵੀ ਹੋਏਗੀ?
ਹਾਂਜੀ ਸਰ, ਇੱਕ ਸਾਲ ਦੀ ਵਾਰੰਟੀ ਸਾਡੀ ਅ, ਜਿਹੜੀ ਅਸੀਂ ਦਿੰਦੇ ਹਾਂ ਜੀ, engine, gear box and all other parts the comprehensive warranty ਹੁੰਦੀ ਹੈ ਜੀ। ਤੁਸੀਂ ਕਾਰ ਮੇਰੇ ਤੋਂ ਲੈ ਕੇ ਗਏ ਹੋ, ਤੁਹਾਨੂੰ ਨਾਨ ਐਕਸੀਡੈਂਟਲ ਸਰਟੀਫਿਕੇਟ ਮਿਲੇਗਾ, ਪੰਜ ਡੇ ਮਨੀ ਬੈਕ ਦੀ ਵ- ਜਿਹੜੀ ਗਾਰੰਟੀ ਮਿਲੇਗੀ, ਇੱਕ ਸਾਲ ਦੀ ਵਾਰੰਟੀ ਮਿਲੇਗੀ ਔਨ ਆਲ ਪਾਰਟਸ, ਜਿਹੜੀ ਵੀ comprehensive as per new car ਜਿਹੜੀ ਦਿੰਦੇ ਆ।
ਤੇ ਫਾਈਨੈਂਸ ਵਗੈਰਾ ਦਾ?
ਹਾਂਜੀ ਸਰ, ਉਹ ਤਾਂ ਤੁਹਾਨੂੰ ਬੈਸਟ ਪ੍ਰਾਈਸ ਵੀ ਮਿਲੇਗਾ ਔਰ ਤੁਹਾਨੂੰ ਸਭ ਤੋਂ ਜ਼ਰੂਰੀ ਚੀਜ਼ ਉਹ 'ਚ ਜਿਹੜੀ ਡਾਕੂਮੈਂਟੇਸ਼ਨ ਹੁੰਦੀ ਹੈ। ਮੰਨ ਲਓ ਤੁਸੀਂ ਸਭ ਮੇਰੇ ਕੋਲ ਕਾਰ ਸੇਲ ਕਰਕੇ ਗਏ ਹੋ, ਉਹਦੇ ਵਿੱਚ ਤੁਹਾਡੀ ਆਰਸੀ ਟ੍ਰਾਂਸਫਰ ਕਈ ਵਾਰੀ ਨਹੀਂ ਹੁੰਦੀ। ਆਪਾਂ ਇੱਦਾਂ ਹੀ ਕਾਰ ਸੇਲ ਕਰ ਦਿੰਦੇ ਆ, ਸਾਡੀ ਆਰਸੀ ਕਿਸੇ ਹੋਰ ਨਾਮ ਚੱਲਦੀ ਰਹਿੰਦੀ ਹੈ। ਕੱਲ ਨੂੰ ਕੋਈ ਲੀਗਲ ਇਸ਼ੂ ਹੋ ਗਿਆ, ਫਿਰ ਉਹ ਆਪਾਂ ਨੂੰ ਜਿਹੜਾ ਨਾਮ ਤੇ ਆਰਸੀ ਉਹਨੂੰ ਇਸ਼ੂ ਹੁੰਦਾ। ਅਸੀਂ ਆਰਸੀ ਟ੍ਰਾਂਸਫਰ ਦੀ ਰਿਸਪੌਂਸਿਬਿਲਟੀ ਵੀ ਲੈਂਦੇ ਹਾਂ ਜੀ। ਤੁਸੀਂ ਮੇਰੇ ਕੋਲ ਕਾਰ ਸੇਲ ਕਰਕੇ ਗਏ ਹੋ, ਮੈਂ ਤੁਹਾਨੂੰ ਆਰਸੀ ਟ੍ਰਾਂਸਫਰ ਦੀ ਕਾਪੀ ਭੇਜਾਂਗਾ।
First of all, congratulations, Chawla ji and Harsimran. Uh,
ਇੱਕ ਵਾਰ ਸਰ ਜੀ, ਹਾਂਜੀ।
मेरा नाम विकास अरोड़ा है, मैं एग्जीक्यूटिव वाइस प्रेसिडेंट हूँ H D F C bank में और मैं कार लोन्स और two wheeler loan business head करता हूँ।
ਵਿਕਾਸ ਜੀ, ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ ਕੰਮ ਕਰਕੇ ਤੁਹਾਡਾ?
सी, I think आपा दो हज़ार सात दो हज़ार आठ ਤੋਂ एसोसिएटेड है, राइट?
ਦੋ ਹਜ਼ਾਰ ਸੱਤ ਤੋਂ।
और you know the association जैसे म्यूचुअल होती है कि आप हमारे लिए अच्छे कस्टमर्स लेके आइए और या कस्टमर्स को हमें लोन प्रोवाइड करने हैं। And Chawla ji being a reputed name and Star Cars being a reputed name in Ludhiana and trusted name in Ludhiana, so our association has worked very well, ठीक है?
ਨਿਊ ਕਾਰ ਬਤਾ ਦਿਓ।
एंड बोथ ਨਵੀਂ ਗੱਡੀਆਂ ਤੇ यूज्ड कार दोनों हम uh, चावला जी के थ्रू, जो चावला जी के कस्टमर हमारे को रेफर होते हैं, H D F C bank उनको सर्विस कर रहा है, best offers in terms of financing offers दे रहा है and we wish him all the best. This is new trust, uh, you know, new showroom in the, uh, you know, uh, and making used car as a organized play बहुत इंपॉर्टेंट चीज़ है, because customers को एक ट्रस्ट चाहिए होता है कि मेरी गाड़ी ठीक है, गाड़ी सही से चेक हुआ हुआ है कि नहीं है। और हमारे को भी एक ट्रस्ट मिलता है कि जो कस्टमर रेफर यहाँ से हो, वो हमारे जो नॉर्म्स है, क्रेडिट नॉर्म्स है, उनको मीट करते हैं, तो हम भी उनको फाइनेंसिंग से प्रोवाइड।
ਸਰ, ਕਿਸੇ ਨੇ ਕਾਰ ਲੈਣੀ ਹੋਵੇ, ਕਿਹੜੇ ਡਾਕੂਮੈਂਟ ਤੇ ਕਿੰਨੇ ਪੈਸੇ ਉਹਦੇ ਕੋਲ ਹੋਣੇ ਚਾਹੀਦੇ ਨੇ, ਜੇ ਸਟਾਰ ਕਾਰ ਤੋਂ ਉਹਨੇ ਕੋਈ ਕਾਰ ਪਰਚੇਜ਼ ਕਰਨੀ ਹੈ, ਉਹ ਵੀ ਦੱਸ ਦਿਓ।
ਕੋਈ ਸਪੈਸ਼ਲ ਆਫਰ ਵੀ ਦਿੰਦੇ ਜੀ ਸਟਾਰ ਕਾਰ ਤੋਂ ਆਉਂਦਾ ਤੇ?
देखो, स्पेशल ऑफर तो कस्टमर डिपेंडेंट होता है, राइट? स्टार कार्स के साथ ये है कि जैसे यहाँ पे अभी जैसे इन्होंने पूछा कि आप क्या डॉक्यूमेंट चाहिए, document normal K Y C documents होते हैं और इनकम डॉक्यूमेंट्स होते हैं, उसके बेस पे आपकी एलिजिबिलिटी निकलती है। सो हम पचहत्तर परसेंट की कार वैल्यू से लेके हंड्रेड परसेंट की कार वैल्यू तक फंड करते हैं। पाँच से सात साल तक फंडिंग होता है हमारी कार्स का। आप सात साल तक लोन ले सकते हो गाड़ी पे, ठीक है? बट क्योंकि क्रेडिट नॉर्म्स होते हैं बैंक के, तो हर एक कस्टमर के लिए कस्टमर की कितनी इनकम है, कितने उसके लोन चल रहे हैं, उसके हिसाब से हम उसको एलिजिबिलिटी प्रोवाइड करते हैं।
ਪੁਰਾਣੀ ਗੱਡੀ ਦੇ ਕੇ ਫਿਰ ਨਵੀਂ ਇੱਥੋਂ ਪਰਚੇਜ਼ ਕਰਕੇ ਉਹਦੀ ਕਿਸ਼ਤਾਂ ਬਣਾ ਦਿੰਦੇ ਹੋ?
हाँ, कुछ भी कर सकते हैं आप, नई गाड़ी, पुरानी गाड़ी, दोनों चीज़ों के लिए फंडिंग मिलता है।
ਠੀਕ ਹੈ, thank you ਜੀ।
ठीक है जी, thank you.
ਚੱਲ ਰਿਹਾ ਇੱਥੇ।
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ। ਮੈਂ ਡਿਟੇਲਿੰਗ ਜੈਨਜ਼ੀ ਕੰਪਨੀ ਦਾ ਬ੍ਰਾਂਡ ਐਂਬੈਸਡਰ ਵੀ ਹਾਂ ਔਰ ਫਾਊਂਡਰ ਵੀ ਹਾਂ। ਡਿਟੇਲਿੰਗ ਜੈਨਜ਼ੀ ਇੱਕ ਐਸੀ ਕੰਪਨੀ ਹੈ, ਸਾਡੇ ਪੈਨ ਇੰਡੀਆ ਆਲਰੇਡੀ ਸੱਤਰ ਸਟੋਰ ਚੱਲ ਰਹੇ ਆ, ਸੱਤਰ ਸਟੋਰ ਜਿਹੜੇ ਡਿਫਰੈਂਟ ਡਿਫਰੈਂਟ ਬ੍ਰਾਂਡਸ ਦੇ ਨਾਮ ਦੇ ਚੱਲ ਰਹੇ ਆ, ਜਿਹਦੇ 'ਚ ਅਸੀਂ ਪੂਰੀ ਕਾਰ ਦੀ ਡਿਟੇਲਿੰਗ ਕਰਦੇ ਹਾਂ। ਮੀਨਸ ਕਿ ਸਾਡੇ ਕੋਲੇ ਸਾਰੀ ਸਰਵਿਸਿਜ਼ ਅਵੇਲੇਬਲ ਹੈ। ਅਗਰ ਕੋਈ ਪੁਰਾਣੀ ਕਾਰ ਆਉਂਦੀ ਹੈ ਦੀ ਉਹਦੀ ਡਿਟੇਲਿੰਗ ਦੇ ਵਿੱਚ ਅਸੀਂ ਉਹਨੂੰ ਵਾਸ਼ਿੰਗ ਕਰਕੇ, ਉਹਨੂੰ ਡਰਾਈ ਕਲੀਨਿੰਗ ਕਰਕੇ, ਉਹਨੂੰ ਰਬਿੰਗ, ਬਫਿੰਗ ਐਂਡ ਵੈਕਸਿੰਗ ਕਰਕੇ ਅਸੀਂ ਉਹਨੂੰ ਬਹੁਤ ਨਵੇਂ ਲੈਵਲ ਤੱਕ ਲੈ ਜਾਂਦੇ ਹਾਂ। ਕੁਛ ਨਵੀਆਂ ਗੱਡੀਆਂ ਨੇ ਜਿਨ੍ਹਾਂ ਦੇ ਉੱਤੇ ਅੱਜ ਕੱਲ੍ਹ ਪੇਂਟ ਦੇ ਉੱਤੇ ਪ੍ਰੋਟੈਕਸ਼ਨ ਦੀ ਲੋੜ ਹੈ, ਜਿਵੇਂ ਕਲਰ ਗੱਡੀਆਂ ਆ ਰਹੀਆਂ ਨੇ, ਡਾਰਕ ਕਲਰ ਦੀਆਂ ਗੱਡੀਆਂ ਨੇ, ਅਤੇ ਉਹਦੇ ਅੰਦਰ ਸਿਰਾਮਿਕ ਕੋਟਿੰਗਸ ਹੈ ਜਾਂ ਉਹਦੇ ਉੱਤੇ ਗ੍ਰੈਫਿਨ ਕੋਟਿੰਗ ਹੈ, ਪੇਂਟ ਪ੍ਰੋਟੈਕਸ਼ਨ ਫਿਲਮਸ ਹੋ ਰਹੀਆਂ ਨੇ ਅੱਜ ਕੱਲ੍ਹ। ਇਹ ਸਾਰੇ ਪ੍ਰੋਡਕਟ ਸਾਡੇ ਜੋ ਹੈ ਜੈਪਨੀਜ਼ ਕੋਟਿੰਗ ਦੇ ਨਾਲ ਅਸੀਂ ਇੱਥੇ ਕਰਦੇ ਹਾਂ। ਕੰਪਲੀਟ ਸਰਵਿਸ ਅਵੇਲੇਬਲ ਹੋਏਗੀ ਕਿ ਕੋਈ ਵੀ ਗੱਡੀ ਸਾਡੇ ਕੋਲੇ ਆਉਂਦੀ ਹੈ ਅਤੇ ਅਸੀਂ old car to new car ਦੇ ਵਿੱਚ ਅਸੀਂ ਰੈਨੋਵੇਟ ਵੀ ਕਰ ਦਿੰਦੇ ਹਾਂ, ਪੂਰੀ ਤਰ੍ਹਾਂ ਰੈਨੋਵੇਸ਼ਨਸ ਵੀ ਹੈ ਅਤੇ ਨਵੀਂ ਕਾਰਾਂ ਦੇ ਵਿੱਚ ਵੀ ਸਾਡੀ ਪੂਰੀ ਸਰਵਿਸ ਅਵੇਲੇਬਲ ਹੈ।
ਭਾਜੀ, ਧੋਖਾਧੜੀ ਵੀ ਬੜੀ ਹੋ ਰਹੀ ਜਿਸ ਤਰੀਕੇ ਦੇ ਨਾਲ ਐਕਸੀਡੈਂਟਲ ਗੱਡੀਆਂ ਹੁੰਦੀਆਂ ਨੇ ਤੇ ਉਹ ਵਧੀਆ ਕੀਮਤ ਤੇ ਦੇ ਕੇ ਚਲੇ ਜਾਂਦੇ। ਤੁਸੀਂ ਕਿਸ ਤਰੀਕੇ ਦੇ ਨਾਲ ਪਹਿਚਾਣ ਕਰਦੇ ਹੋ ਉਹਨਾਂ ਗੱਡੀਆਂ ਦੀ?
ਸਰ, ਅਸੀਂ ਇੱਦਾਂ ਹੈ, ਸਾਡੀ ਜਿਹੜੀ ਟੀਮ ਹੈ ਉਹ ਪੂਰਾ ਗੱਡੀ ਚੈੱਕ ਕਰਦੀ ਹੈ।
ਅਸੀਂ ਰਿਟਨ ਦੇ ਵਿੱਚ ਸਰਟੀਫਿਕੇਟ ਦਿੰਦੇ ਹਾਂ, ਵਰਬਲ ਨਹੀਂ। ਅਸੀਂ ਰਾਈਟ ਕਰ ਰਿਟਨ ਦੇ ਵਿੱਚ ਦੇ ਕੇ ਦਿੰਦੇ ਹਾਂ ਕਿ it's a non accidental vehicle, ਇਹਦੇ 'ਚ ਕੋਈ ਫਾਇਰਵਾਲ, ਪਿੱਲਰ ਔਰ ਐਪਰਨ ਡੈਮੇਜ ਨਹੀਂ ਹੈ।